ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਬਾਈ ਪਿੱਪਲ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਆਪਣੀ ਖਰੀਦਦਾਰੀ ਕਰ ਸਕੇ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ ਜੀ। ਆਓ ਲਈਏ ਵਧੇਰੇ ਜਾਣਕਾਰੀ ਤੇ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਠਾਕ ਜੀ, ਵਧੀਆ ਜੀ।
ਓਕੇ ਰਿਪੋਰਟਾਂ?
ਵਧੀਆ ਜੀ, ਵਧੀਆ।
ਵਾਹ ਜੀ ਵਾਹ।
ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ, ਸੰਧੂ ਡੇਅਰੀ ਫਾਰਮ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ?
ਹੋਰ ਸੁਣਾਓ? ਠੀਕ ਠਾਕ ਜੀ, ਵਧੀਆ।
ਐਡਰੈਸ ਕਰੀਏ ਨੋਟ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ, ਨੇੜ ਦੇ ਲੱਗਦੇ ਸ਼ਹਿਰ ਮਖੂ, ਜੀਰਾ ਜੀ ਲਾਗੇ 20-20 ਕਿਲੋਮੀਟਰ ਤੇ ਮੱਲਾਂ ਵਾਲਾ ਜੀ, ਨੇੜੇ ਨੇੜੇ ਜੀ।
ਹਾਂ, ਮੱਲਾਂ ਵਾਲਾ ਤੇ ਜੀਰਾ ਵੀ ਸਾਰੇ ਨੇੜੇ ਨੇੜੇ ਹੀ ਆ ਹਨਾ। ਤੇ ਮੋਬਾਈਲ ਨੰਬਰ ਕਿੰਨਾ ਜੀ?
9779502019, 9779502019।
ਠੀਕ ਆ ਜੀ।
ਹਾਂਜੀ
ਅੱਜ ਤੇ ਮੈਂ ਨਾ ਕਿਆ ਬਾਤ ਹੈ, ਪੂਰੀ ਰੌਣਕ ਲਾਈ ਆ, ਫਿਰੋਜ਼ਪੁਰੀ ਨੀਲੀ ਨੀਲੀ ਕਰਾਤੀ ਤੇ ਵਾਹ ਜੀ ਵਾਹ। ਕਿੰਨੇ ਕੁ ਦੁੱਧ ਦੀ ਮਾਲਕ ਰਹੀ ਆ ਸਹੀ, ਕਿੰਨਾ ਕੁ ਦੁੱਧ ਭਾਂਡੇ 'ਚ ਪਾਇਆ ਬਾਈ?
ਇਹ ਬਾਈ ਜੀ ਦੂਜੇ ਸੂਏ ਝੋਟੀ ਨੇ 15 ਕਿਲੋ ਗਰੰਟੀ ਨਾਲ ਦੁੱਧ ਦਿੱਤਾ ਜੀ।
ਗਰੰਟੀ ਨਾ ਹਨਾ।
ਹਾਂਜੀ, 17-18 ਕਿਲੋ ਦੀ ਐਤਕੀ ਉਮੀਦ ਹੈ ਜੀ ਝੋਟੀ ਦੀ।
ਵਾਹ ਜੀ ਵਾਹ ਵਾਹ।
ਹਾਂਜੀ,
ਥਣ ਚੱਡਾ ਹੀ ਬੜਾ ਕਮਾਲ ਦਾ ਲੱਗਾ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ।
ਸਮਾਂ ਨੋਟ ਕਰੀਏ, ਕਿੰਨਾ ਕੁ ਹੋਰ ਰਹਿ ਗਿਆ ਹੋਊਗਾ?
ਸਮਾਂ ਜੀ ਹਫਤਾ 10 ਦਿਨ, ਹਫਤੇ ਦੇ ਅੰਦਰ ਅੰਦਰ ਮੈਂ ਸੂਗੀ 10 ਦਿਨਾਂ ਦੇ।
ਪੱਕੀ ਗੱਲ ਆ, ਇਹ ਤਾਂ ਫਿਰ ਪੂਰੀ ਵਲੈਤਨ ਗਾਂ ਕੋ ਬਣ ਜੂਗੀ ਹਨਾ।
ਹਾਂਜੀ, ਇੱਥੇ ਬਣੂਗੀ ਜੀ ਮੈਂਹ ਫੁੱਲ।
ਵਾਹ ਜੀ ਵਾਹ। ਥਣ ਭਾਂਡਾ ਹੀ ਬਹੁਤ ਸੋਹਣਾ ਲੱਗਾ।
ਹਾਂਜੀ, ਚੋਣ ਚਾਣ ਬਹੁਤ ਵਧੀਆ ਜੀ, ਪੋਲੀ ਐ।
ਤੇ ਐਰਕੀ ਤੀਜਾ ਸੂਆ ਗਾਂ ਸੂਣ ਜਾ ਰਹੀ ਹਨਾ।
ਹਾਂ, ਕਿ ਤੀਜਾ ਸੂਣਾ ਜੀ। ਹਾਂਜੀ
ਸਾਰੀਆਂ ਨਿਸ਼ਾਨੀਆਂ, ਕੋਈ ਵੀ ਨਹੀਂ ਗੁੱਝੀ ਰਹਿ ਗਈ।
ਹਾਂਜੀ, ਸਾਰੀਆਂ ਆਹ ਸੂ ਦੇ ਵੀ ਨਿਸ਼ਾਨੀਆਂ ਜੀ ਸਾਰੀਆਂ ਨਿਸ਼ਾਨੀਆਂ, ਵੱਡੀ ਫੁੱਲ ਵੱਡੀ।
ਵੱਡੀ ਆ ਇਹ ਸੱਜਣੋ, ਵਿਸਾਖੀ ਵਾਲਾ ਜਿਹਨੇ ਮੇਲਾ ਜਿੱਤਣਾ ਨਾ, ਉਹ ਚੁੱਪ ਕਰਕੇ ਟਾਈਮ ਨਾਲ ਫੱਟੇ ਚੁੱਕ ਦਿਓ, ਕਿਉਂਕਿ ਵਿਸਾਖੀ ਦੇ ਮੇਲੇ ਤੇ ਪੂਰੇ ਅੰਮ੍ਰਿਤਸਰੀਆਂ ਦੇ ਦਿਲ ਜਿੱਤੂਗੀ ਇਹ ਝੋਟੀ।
ਹਾਂਜੀ,
ਠੀਕ ਆ, ਚੰਗੀ ਆ। ਤਾਰੀਫ ਉੱਥੇ ਬਣਦੀ ਆ ਜਿੱਥੇ ਤਾਰੀਫ ਵਾਲੀ ਚੀਜ਼ ਹੋਵੇ, ਤੇ ਵਾਰਾ ਨਹੀਂ ਤਾਰੀਫ ਕੀਤੀ ਜਾਂਦੀ। ਹਰ ਵੀਡੀਓ ਵੇਂਹਦੇ ਤੁਸੀਂ ਸਾਡੀ, ਅਸੀਂ ਫਾਲਤੂ ਥੋੜ੍ਹਾ ਜਿਹਾ ਘੱਟ ਹੀ ਰਹਿੰਦੇ ਆ, ਬੋਲਦੇ ਆ। ਠੀਕ ਹੈ ਜੀ। ਮੈਂਹ ਚੰਗੀ ਆ ਤੇ ਚੰਗੀ ਨੂੰ ਚੰਗੀ ਚੀਜ਼ ਆਖਾਂਗੇ, ਤੇ ਜਿਹੜੀ ਮਾੜੀ ਆ ਮਾੜੀ ਨੂੰ ਮਾੜੀ ਆਖਾਂਗੇ। ਤੇ ਬਾਈ ਪਿੱਪਲ ਸਿੰਘ ਕਢਾਈਏ ਗੇੜਾ, ਖੁੱਲ ਗਏ ਜੀ।
ਕਢਾ ਦਿੰਦੇ ਜੀ। ਵੀਰ ਜੀ, ਕਈ ਬੰਦੇ ਬਾਅਦ ਚ ਕਹਿ ਦਿੰਦੇ ਵੀਡੀਓ ਪਾਇਆ ਜੇ ਛੋਟੀ ਤੇ ਨਹੀਂ, ਫੁੱਲ ਵੱਡੀ ਆ ਜੀ ਮੱਝ।
ਲੋ ਜੀ। ਹਾਂ ਨਹੀਂ, ਫੁੱਲ ਵੱਡੀ ਆ। ਤੇ ਨਾਲੇ ਬਾਈ ਜੀ ਰਿਕੁਐਸਟ ਆ ਕਿ ਜਿਹੜੀ ਚੀਜ਼ ਸਾਡੇ ਚੈਨਲ ਤੇ ਵਿਖਾਈ ਜਾਊਗੀ ਉਹ ਉਹੀ ਇੱਥੇ ਨਿਕਲੂਗੀ, ਕੋਈ 19 21 ਨਹੀਂ ਨਿਕਲੂਗੀ।
ਹਾਂਜੀ, ਇਹ ਨਾ ਕੋਈ ਵੀਰ ਆਖੇ ਛੋਟੀ।
ਠੀਕ ਹੈ ਜੀ।
ਤੇ ਗਲਤ ਨਹੀਂ ਆ, ਜੋ ਵੀ ਆ ਸਹੀ, ਸਚਾਈ ਦੇ ਨਾਲ ਹੀ ਸਦਾ ਜਿਹੜੀ ਆ ਜਿੱਤ ਰਹਿਣੀ ਆ ਸਾਡੀ। ਤੇ ਬਹੁਤ ਪਿਆਰ ਰਿਸਪੌਂਸ ਦਿੰਦੇ, ਧੰਨਵਾਦ ਨਾਲੇ ਸਾਰਿਆਂ ਦਾ। ਹਰ ਵੀਡੀਓ 'ਚ ਬੇਨਤੀ ਇਹੋ ਹੀ ਹੁੰਦੀ ਸਾਡੀ। ਲਓ ਜੀ, ਮੈਂ ਨਾ ਜੀ ਪੂਰੀ ਸਿਰਾ ਏ, ਵੱਡੀ ਆ, ਮੈਂ ਕੋਈ ਛੋਟੀ ਨਹੀਂ ਆ।
ਠੰਡੀ ਸੀਲ ਬਿਲਕੁਲ।
ਕੱਦ ਵਜਨ ਵੀ ਫੁੱਲ ਵੱਡਾ ਏ ਤੇ 17 ਪਲੱਸ ਐਰਕੀ ਭਾਂਡੇ 'ਚ ਦੁੱਧ ਬਾਈ ਪਿੱਪਲ ਕਹਿੰਦਾ ਕਿ ਬੜੇ ਆਰਾਮਦਾਰੀ ਨਾਲ ਪਾਊਗੀ। ਨਾਲੇ ਬੜਾ ਸੁਭਾਅ ਦੀ, ਬੜੇ ਠੰਡੇ ਸੁਭਾਅ ਦੀ, ਸ਼ਾਂਤਮਈ ਸੁਭਾਅ ਦੀ ਆ।
ਠੰਡੀ ਜੀ ਬਿਲਕੁਲ ਝੋਟੀ।
ਹਾਂ, ਸਾਰੀਆਂ ਟੂ ਤੇ ਜਿਸ ਤਰ੍ਹਾਂ ਮਰਜ਼ੀ ਨਿਸ਼ਾਨੀਆਂ ਸਾਰੀਆਂ ਹੀ ਟੋਟਲ ਹੈਗੀਆਂ।
ਹਾਂਜੀ, ਇਹ ਨਹੀਂ ਗਾ, ਹਾਂਜੀ,
ਵੇਖ ਲਓ, ਕੱਲੀ ਖਲੋ ਗਈ ਆ, ਨੁਗਰੀ ਘੋੜੀ ਆਗੂ ਖਲੋ ਗਈ ਸੱਜਣੋ।
ਇਹ ਨਹੀਂ ਗਾ ਵੀ ਸ਼ੁਕਰ ਠੰਡੀ, ਇੱਥੋਂ ਬਲੱਡ ਲੈਣ ਦਾ ਪਤਾ ਲੱਗਦਾ ਜੀ।
ਹਾਂ ਬਾਈ ਪਿੱਪਲ ਸਿਆਂ, ਇਹ ਕਿਹੜੇ ਏਰੀਏ ਚੋਂ ਆਪਾਂ ਕੱਢੀ ਆ?
ਹਾਂਜੀ, ਇਹ ਜੀ ਫਿਰੋਜ਼ਪੁਰ ਏਰੀਏ ਦੀ ਜੀ, ਆਪਣੇ ਏਰੀਏ ਦੀ ਜੀ।
ਤੁਹਾਡੇ ਆਪਣੇ ਏਰੀਏ ਦੀ ਹਨਾ? ਖਾਸ ਫਿਰੋਜ਼ਪੁਰ ਲਾਗੇ ਰਹਿ ਗਿਆ ਤੁਹਾਡੇ, ਕੋਈ 8-10 ਕਿਲੋਮੀਟਰ ਹੋਊ।
ਹਾਂਜੀ, ਲਾਗੇ ਜੀ। ਹਾਂਜੀ ਹਾਂਜੀ,
ਚਲੋ ਲੈ ਮੋੜ ਲਓ, ਲੈ ਚਲੋ ਸੱਜਣੋ, ਫਿਰੋਜ਼ਪੁਰ ਹੀ ਆ ਪਿਓਰ, ਠੀਕ ਆ।
ਆ ਜਾ।
ਨੋਕ ਵਾਲਾ ਥਣ ਲੱਗਾ, ਤਿੱਪਣ ਤੁੱਪਣ ਚੰਗੀ ਆਈ, ਪੋਲੀ ਬਿਲਕੁਲ।
ਫੁੱਲ ਭਰਾਈ ਜੀ, ਮੋਗਾ ਜੀ।
ਹਾਂ ਨਹੀਂ, ਮੈਂ ਨਿਕਲੂ ਚੋਣ ਬੜੀ ਪੋਲੀ।
ਹਾਂਜੀ, ਜਿੱਥੇ ਮਰਜ਼ੀ ਕਰਮਾਂ ਵਾਲੀ ਨੂੰ ਡੱਕ ਲਓ ਜੀ, ਇਹ ਨਹੀਂ ਕੋਈ ਚੱਕਰ ਹੈਗਾ ਨਾ।
ਵਾਹ ਜੀ ਵਾਹ, ਵਾਹ ਜੀ ਵਾਹ।
ਸੀਲ ਠੰਡੀ ਬਿਲਕੁਲ।
ਅੱਛਾ ਜੀ,
ਹਾਂਜੀ
ਚਲੋ ਲੈ ਚਲੋ ਕਰਮਾਂ ਵਾਲੀ ਨੂੰ, ਜੀਂਦੀ ਰਵੇ। ਤੇ ਵੇਖੋ ਕਿੰਦੇ ਘਰ ਦਾ ਸ਼ਿੰਗਾਰ ਬਣਦੀ ਆ, ਕਿੱਥੇ ਵਿਸਾਖੀ ਤੇ ਮੇਲਾ ਕਰਮਾਂ ਵਾਲੀ ਲਾਉਂਦੀ ਆ। ਚੀਜ਼ ਚੰਗੀ ਆ, ਠੀਕ ਆ ਜੀ। ਵਾਹ ਜੀ ਵਾਹ, ਤੋਰਾ ਧਾਰਾ ਵੀ ਚੰਗਾ ਮੈਂ ਇਹਨੂੰ ਲੱਗਾ ਸੱਜਣੋ, ਸਾਰੇ ਬੰਨੋਂ ਹੀ ਚੰਗੀ ਆ, ਕਿਉਂਕਿ ਨਿਸ਼ਾਨੀਆਂ ਵੀ ਕਵਰ ਕਰਦੀ ਆ, ਪਿੱਠ ਪੁੜੇ ਵੱਲੋਂ ਵੀ ਤੇ ਥਣ ਆਰਡਰ ਕੁਆਲਿਟੀ ਵੱਲੋਂ ਵੀ ਹਿਸਾਬ ਲਾਈਏ ਚੰਗੀ ਆ। ਠੀਕ ਆ ਜੀ, ਹੌਸਲੇ ਸਾਡੇ ਨੂੰ ਵਧਾਇਆ ਕਰੋ, ਕਮੈਂਟ ਕਰਕੇ ਸਾਡਾ ਦਿਲ ਜਿੱਤਿਆ ਕਰੋ, ਠੀਕ ਆ ਜੀ। ਬਹੁਤ ਵਧੀਆ ਜਿਹੜਾ ਪਸ਼ੂ ਆ, ਵਧੀਆ ਨੂੰ ਵਧੀਆ ਆਖਿਆ ਕਰੋ। ਤੇ ਬਾਈ ਪਿੱਪਲ ਸਿਆਂ, ਕੀ ਇਹਦਾ ਰੇਟ ਫਿਕਸ ਜਿਹਾ ਕਰ ਦਈਏ, ਕਿੰਨੇ ਦੀ ਦੇ ਦਈਏ?
ਬਾਈ ਜੀ, ਵੀਡੀਓ ਤਾਂ ਆਪਾਂ ਰੋਜ਼ ਵੇਖ ਰਹੇ ਨੇ, ਵੀਡੀਓ ਤੋਂ ਤਾਂ ਏਡੀਆਂ ਏਡੀਆਂ ਮੱਝਾਂ ਜੀ 2-2 ਲੱਖ ਦੀਆਂ ਵੇਚਦੀਆਂ ਜੀ, ਵੇਚਦੀਆਂ, ਪਰ ਆਪਾਂ ਨਹੀਂ ਕਰਨਾ।
ਹਾਂ, ਨਹੀਂ ਕਰਨਾ,
ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ।
ਠੀਕ ਆ, ਨਹੀਂ ਕਰਨਾ ਇੰਨਾ ਵੀ
1.5 ਦੀ ਦੇ ਦਈਏ ਜੀ, 5000 ਹੋਰ ਤੁਹਾਡਾ ਮਾਣ,
ਆਪਾਂ ਹੋਰ ਕਰ ਦੇਣਾ ਖੁੱਲਾ।
1.45 ਦੀ।
1.45 ਦੀ, ਉਹ ਚੋਂ ਵੀ ਪਰ ਲਾਈਏ।
ਹਾਂਜੀ, ਉਹ ਚੋਂ ਤੁਸੀਂ ਕਰਾ ਲਓ ਫਿਰ ਛੋੜ।
ਨਹੀਂ ਜੀ, ਤੁਸੀਂ ਆਪ ਹੀ ਕਰੋ, ਉੜਦੀ ਜਾਣ ਵਾਲਾ ਕੰਮ ਕਰੀਏ।
1.40 ਦੀ ਹਾਂ ਨਾ ਦਵਾਂਗੇ ਜੀ।
1.40 ਦੀ, ਦੋ ਸਾਡੇ ਵੱਲੋਂ।
ਹਾਂਜੀ ਹਾਂਜੀ, ਇਹਦੇ ਚੋਂ ਵੀਰ ਜੀ ਛੋੜ ਹੀ ਹੋਊ 500 ਰੁਪਈਆ ਇਹਦੇ ਚੋਂ, ਇਹ ਨਾ ਕੋਈ
ਨਹੀਂ, ਇੰਜ ਕਰੋ, ਦੋ ਸਾਡੇ ਵੱਲੋਂ ਪਿਆਰ ਮੁਹੱਬਤ ਕਰ ਦਿਓ।
ਜਾਣ ਦੋ ਜੀ, ਕੋਈ ਗੱਲ।
1.38 ਦੀ, ਆਖੀ ਨਹੀਂ ਮੋੜਦੇ।
1.38 ਦੀ। ਹਾਂਜੀ,
ਮੈਂ ਨਾ ਜਿੰਦਾ ਰਹਿ, ਆਖੀ ਨਹੀਂ ਮੋੜਦਾ, ਆਸੇ ਲਿਆਂਦਾ ਜਾਣ ਦੋ। ਵੇਲਾ ਇੱਕ ਰਾਣੀ ਆਖਿਆ ਕਿ ਨਹੀਂ।
1.38 ਦੇ ਵਿੱਚੋਂ ਜੀ ਛੋੜ ਹੀ ਹੋਣੀ 500 ਰੁਪਈਆ ਜੀ।
ਠੀਕ ਆ, ਠੀਕ ਆ।
ਹਾਂਜੀ, ਇਹਦੇ ਵਿੱਚ ਇਹ ਨਾ ਵੀਰ ਕੋਈ ਆਖੇ, ਕੋਈ 30 35 ਵਾਲਾ ਫੋਨ ਨਾ ਲਾਵੇ। ਹਾਂਜੀ
ਨਹੀਂ, ਮੈਂ ਚੰਗੀ ਝੋਟੀ ਚੰਗੀ ਸਾਰੇ ਬੰਨੋ, ਸੂਆ ਤੇ ਜ਼ਰੂਰ ਤੀਸਰਾ ਸੂਣ ਜਾ ਰਹੀ ਆ।
ਹਾਂਜੀ,
ਬਾਕੀ ਸੱਜਣੋ, ਜਿਹੜਾ ਪਿੱਠ ਪੁੜੇ ਉੱਪਰ ਆ ਨਾ, ਵੇਖ ਸਕਦੇ ਅਜੇ ਨਾ ਪੁੜੇ ਪੜੇ ਨਹੀਂ ਏਡੇ ਫਿਸੇ, ਸਮਾਂ ਕੋਈ 10 ਦਿਨ ਦਾ ਜ਼ਰੂਰ ਲੈ ਜੂਗੀ।
ਅਜੇ 10 ਦਿਨ ਕੋਈ ਗੱਲ। ਟੋਕ ਦਾ ਨਿਸ਼ਾਨ ਵਿਖਾਈ, ਟੋਕ ਦਾ ਵਿਖਾ
ਹਾਂ, ਤੇ ਬਿਲਕੁਲ ਓਕੇ ਆ, ਕੋਈ ਵੀ ਪਿੱਠ ਪੁੜਾ ਜਿਹੜਾ ਤੁਸੀਂ ਵੇਖ ਸਕਦੇ ਜੇ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਜੀ।
ਉਹ ਪਹਿਲਾਂ ਹੀ ਤੁਹਾਨੂੰ ਗੱਲ ਕੀਤੀ ਆ।
ਤੇ ਅਜੇ ਸਮਾਂ ਜ਼ਰੂਰ 10 ਦਿਨ ਦਾ ਲੈ ਜਾਊਗੀ, ਕੋਈ ਨਹੀਂ ਪਰਵਾਹ। ਤੇ ਵੇਖ ਲਓ ਵੱਡੀ ਆ ਪੂਰੀ, ਠੀਕ ਆ, ਗਾਲੇ ਪੈ ਗਈ ਕਰਮਾਂ ਵਾਲੀ।
ਫੁੱਲ ਬਣੂ ਜੀ।
ਦੂਜੇ ਨੰਬਰ ਤੇ ਆ ਗਈ ਇੱਕ ਸੂਈ ਸਵਾਈ ਤੇ ਚੱਪੀ ਜੀ ਆ ਗਈ ਹਨਾ।
ਹਾਂਜੀ ਹਾਂਜੀ
ਆ ਮਗਰ ਸੱਜਣੋ ਮੇਲ ਕਾਫ ਕੱਟਾ ਆ ਗਿਆ, 2 ਕੁ ਮਹੀਨੇ ਦਾ ਕੋਈ ਸੂਆ ਹੋਊ।
ਹਾਂਜੀ।
ਦੁੱਧ ਪੱਕਾ ਬਾਈ ਪਿੱਪਲ ਕਿੰਨਾ?
ਪੱਕਾ ਜੀ, ਦੁੱਧ ਇਹਦੇ ਥੱਲੇ 8 ਕਿਲੋ ਹੈਗਾ ਜੀ।
ਚੋਣ ਓਕੇ ਬਿਲਕੁਲ।
ਚੋਣ ਓਕੇ ਜੀ, ਇਹਦੇ ਨਾਲ ਹੀ ਥਣ 6 ਆ, ਧਾਰਾਂ 5 5 7 7 ਆਉਂਦੀਆਂ ਥਣਾਂ 'ਚ।
ਹਾਂ ਠੀਕ ਆ ਸੱਜਣੋ, ਇਹਦੇ ਨਾ ਇੱਕ ਆ ਪੋਟਾਈਆਂ ਵਿੱਚ ਵਿੱਚ ਲੱਗੀਆਂ ਏ, ਠੀਕ ਆ।
ਹਾਂਜੀ ਹਾਂਜੀ
ਇਹ ਵੀ ਇਹਨਾਂ ਚੋਂ ਵੀ ਕੋਈ ਦੋ ਦੋ ਧਾਰਾਂ ਜਿਹੜੀਆਂ ਨਿਕਲਦੀਆਂ, ਬਾਈ ਕਹਿੰਦਾ ਕਿ ਗੱਲ ਸਹੀ ਦੱਸਣੀ, ਸੱਚਾਈ ਨਾਲ ਜਿਹੜੀ ਨਿਭਣੀ ਆ।
ਹਾਂਜੀ ਹਾਂਜੀ। ਦੁੱਧ 8 ਕਿਲੋ ਜੀ ਪੱਕਾ ਐਨ ਕੰਡੇ ਵਾਲਾ ਜੀ।
ਠੀਕ ਆ, ਤੇ ਖੁੱਲ ਗਏ। ਸੂਆ ਸੱਜਣੋ ਤੀਸਰਾ ਲਾ ਲਓ, ਚੌਥਾ ਲਾ ਲਓ, ਕਿਉਂਕਿ ਲਿਆਂਦੀ ਆ, ਇਹ ਅੰਦਾਜ਼ਾ ਤੁਸੀਂ ਲਾ ਲਓ।
ਥੋੜੀ ਸਾਂਭ ਉਤਰਾ ਦੇ ਸੂਆ ਦੂਜਾ ਹੀ ਆ ਜੀ।
ਇਹ ਦੂਜਾ ਹੀ ਆ, ਪਰ ਤੀਜਾ ਲਾਈਏ ਫਿਰ ਇੱਕ ਵੱਧ ਹੀ ਦੱਸੀਏ ਆਪਾਂ ਹਨਾ।
ਹਾਂਜੀ, ਸਾਂਭ ਉਤਰਾ। ਹਾਂਜੀ, ਅੱਗੋਂ ਕੋਈ ਆਪਦੀ ਸਮਝ ਲਾ ਲਈ।
ਹਾਂ ਸਮਝ ਲਾਵੇ ਜੀ। ਲਓ ਜੀ, ਤੇ 8 ਕਿਲੋ ਦੁੱਧ ਆ, ਮੁੱਲ ਬੜਾ ਜਾਇਜ਼ ਆ, ਉੜਦੀ ਵਾਲਾ, ਜਿੰਨੇ ਗਾਂ ਜਲ ਪਾਣੀ ਬਣਨਾ ਹੈ, ਵਾਢੀ ਪੈਣੀ ਆ, ਲੱਸੀ ਪਾਣੀ ਦੀ ਲੋੜ ਹੈ ਭਾਈ, ਲੈ ਆ ਮੋੜ ਲਿਆ ਕਰਮ ਵਾਲੀ ਨੂੰ, ਤੇ ਉਹ ਆਪਣੀ ਜਿਹੜੀ ਖਰੀਦਦਾਰੀ ਕਰਿਓ ਜ਼ਰੂਰ, ਕਿਉਂਕਿ ਜੇ ਅੰਦਾਜ਼ਾ ਲਾਈਏ ਤੇ ਦੂਜੇ ਬੰਨੇ ਵੀ 2 ਨੰਬਰ 'ਚ ਜਿਵੇਂ ਲਈ ਜਾਂਦੇ ਆ, ਪਰ ਉਸ ਬੰਨੇ ਆਪਾਂ ਤੇ ਨਹੀਂ ਕਿਸੇ ਪਸ਼ੂ ਦੀ ਜਾਨ ਬਚਾਈ ਦੀ ਜਾਨ ਨਹੀਂ ਲਈਦਾ।
ਨਹੀਂ ਨਹੀਂ ਭਾਜੀ।
ਠੀਕ ਹੈ ਜੀ, ਮੈਂ ਚੰਗੀ ਆ, ਰੇਟ ਜਾਇਜ਼ ਆ ਬਾਈ। ਅਖੀਰਲਾ ਪੀਸ ਆ, ਉੜਦੀ ਵਾਲਾ ਕਰਦੇ ਕੰਮ।
60 ਦੀ ਦੇ ਦਈਏ ਬਾਈ, 50 ਦੀ ਤਾਂ ਵੈਸੇ 2 ਨੰਬਰ ਜੀ ਹੈਗੀ।
ਮੈਨੂੰ ਪਤਾ ਨਹੀਂ ਕਰਨਾ ਤੂੰ, ਹੈਗੀ ਆ, ਹੈਗੀ ਆ, ਸਵਿਆ ਹੈਗੀ ਆ, ਤੇ ਪਰ ਆਪਾਂ ਥੋੜਾ ਉੱਤੇ ਕਰ ਲਈਏ ਹਨਾ।
55 ਦੀ ਦੇ ਦਈਏ ਜੀ। ਹਾਂ,
55 ਚ ਵੀ 2 ਕਰ ਦਈਏ ਮਾਨ, 53 ਦੀ ਦੇ ਦਈਏ। ਹਾਂ ਤੇ ਨਾ
ਵੇਖ ਲਓ।
ਨਹੀਂ ਤੁਹਾਡੇ ਨਾਲ ਆ, ਵੱਜਦੇ ਕੁਛ ਹੈਗੇ ਆ, ਜੇ ਵੱਜਦੇ ਫੇਰ ਦਈਏ, ਜੇ ਨਹੀਂ ਵੱਜਦੇ 55 ਹੀ ਰਹਿਣ ਦੇਈਏ।
ਚਲੋ ਦੇ ਦਾਂਗੇ 53 ਦੀ। ਬਾਈ ਦਾ ਜੀ, ਬਾਈ ਦਾ। ਨਹੀਂ ਨਹੀਂ, ਬਾਈ ਦਾ ਜੀ, ਬਾਈ ਦਾ, ਐਵੇਂ ਆਖੀ ਜਾਈਏ, ਚਾਹ ਪਾਣੀ ਬਾਈ ਦਾ।
ਠੀਕ ਆ, ਸਦਾ ਹੀ ਚਲੋ ਉਹਨਾਂ ਸੋਇਆ ਕਫਾ ਹੀ
ਹਾਂਜੀ, ਬਾਕੀ ਵੀਰ ਜੀ ਦੁੱਧ ਪੀ ਕੇ ਵੀ ਮੈਂ 45,000 ਦੀ ਜਿੰਨੂੰ ਮਰਜ਼ੀ ਮੈਂ ਦੇ ਦਈਏ ਆਪਾਂ।
ਹਾਂ ਜਾਂਦੀ।
ਬਾਕੀ ਦੁੱਧ ਮੈਂ ਉਤਰਾ ਦੀ ਸੇਵਾ ਤੋਂ ਆਈ, ਦੁੱਧ 10 ਲੀਟਰ ਝੋਟੀ ਕਰੂਗੀ।
ਠੀਕ ਆ, ਲਓ ਵੀ ਸੱਜਣੋ,
ਚੋਣ ਚਾਣ ਬਹੁਤ ਵਧੀਆ ਚੰਗੀ ਝੋਟੀ ਹੈਗੀ, ਦੂਜੇ ਸੂਏ ਸਾਂਭ ਉਤਰਾ ਦੀ ਦਵਾਈ ਥੋੜੀ ਜਿਹੀ।
ਹਾਂ ਨਹੀਂ ਨਵੀਂ ਆ, ਕੋਈ ਐਡੀ ਪੁਰਾਣੀ ਨਹੀਂ ਆ, ਨਵੀਂ ਆ।
ਹਾਂਜੀ, ਹੈਗੀ ਝੋਟੀ ਨਵੀਂ ਆ, ਚਾਰੂ ਚੂਰੂ ਬਹੁਤ ਆ। ਹਾਂਜੀ
ਤੇ ਵਾਧੇ ਬੰਦੇ ਆ, ਜਿਹਨੇ ਗਾਂ ਲੱਸੀ ਪਾਣੀ ਬਣਾਉਣਾ ਹੈ।
ਹਾਂਜੀ।
ਸੱਜਣੋ ਖਰੀਦਦਾਰੀ ਕਰਿਓ, ਪਿੰਡ ਸੁੱਧ ਸਿੰਘ ਵਾਲਾ ਪਹੁੰਚ ਕੇ ਪਿੱਪਲ ਦੇ ਬਾਈ ਦੇ ਫਾਰਮ ਤੋਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।